ਅੱਜ ਮਾਲਟੇ ਤੇ ਸੰਤਰੇ ਦੀਆਂ ਛੇ ਕਿਸਮਾਂ ਬਾਰੇ ਗੱਲ ਕਰਾਂਗੇ, ਜਿਨ੍ਹਾਂ ਨੂੰ ਜੇਕਰ ਤੁਸੀਂ ਆਪਣੀ ਘਰੇਲੂ ਬਗੀਚੀ ਦੇ ਵਿੱਚ ਲਾ ਲੈਂਦੇ ਹੋ ਤਾਂ ਤੁਹਾਡੀ ਘਰੇਲੂ ਬਗੀਚੀ ਦੇ ਵਿੱਚ ਜਿਹੜਾ ਛੇ ਸੱਤ ਮਹੀਨੇ ਜਿਹੜਾ ਤਾਜ਼ਾ ਫਲ ਤੁਹਾਨੂੰ ਮਿਲਦਾ ਰਹੂਗਾ। ਕਿਹੜਾ ਸਮਾਂ ਹੋਊਗਾ? ਮੰਨ ਲਓ ਸਤੰਬਰ ਤੋਂ ਲੈ ਕੇ ਮਾਰਚ ਤੱਕ ਤੁਹਾਨੂੰ ਜਿਹੜਾ ਫਲ ਮਿਲਣਾਗਾ, ਯਾਨੀ ਕਿ ਸੱਤ ਮਹੀਨੇ ਜਿਹੜਾ ਤੁਹਾਨੂੰ ਤਾਜ਼ੇ ਫਲ ਜਿਹੜੇ ਆਪਣੇ ਬੂਟਿਆਂ ਦੇ ਉੱਪਰੋਂ ਮਿਲ ਜਾਣਗੇ, ਸਿਰਫ ਛੇ ਬੂਟੇ ਲਾ ਕੇ। ਸੋ ਇਹ ਛੇ ਬੂਟੇ ਕਿਹੜੇ ਹੈਗੇ, ਇਸ ਵੀਡੀਓ ਦੇ ਵਿੱਚ ਇਹਨਾਂ ਬਾਰੇ ਗੱਲ ਕਰਾਂਗੇ, ਕਿਹੜੇ ਕਿਹੜੇ ਮਹੀਨੇ ਇਹ ਫਲ ਦਿੰਦੇ ਨੇਗੇ, ਸਾਰੀ ਗੱਲਬਾਤ ਇਸ ਵੀਡੀਓ ਦੇ ਦੌਰਾਨ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੇ ਵੀਰ ਆਪਣੇ ਘਰੇਲੂ ਬਗੀਚੀ ਦੇ ਵਿੱਚ ਇਹ ਪੰਜ ਛੇ ਬੂਟੇ ਲਾ ਕੇ ਤੇ ਵਧੀਆ ਫਲ ਜਿਹੜਾ ਛੇ ਸੱਤ ਮਹੀਨੇ ਇਹਨਾਂ ਤੋਂ ਲੈ ਸਕਣ ਜੀ। ਸਭ ਤੋਂ ਪਹਿਲਾਂ ਗੱਲ ਕਰ ਲਈਏ, ਤੁਸੀਂ ਜਿਹੜਾ ਸਤੰਬਰ ਦੇ ਵਿੱਚ ਪੱਕਣ ਵਾਲੀ ਕਿਸਮ ਮਿੱਠਾ, ਉਹ ਲਾ ਸਕਦੇ ਹੋਗੇ। ਮਿੱਠਾ ਸਤੰਬਰ ਦੇ ਸ਼ੁਰੂ ਦੇ ਵਿੱਚ ਹੀ ਪੱਕਣਾ ਸ਼ੁਰੂ ਹੋ ਜਾਂਦਾ ਗਾ। ਮਿੱਠਾ ਇੱਕ ਜਿਹੜੀ ਪੁਰਾਣੀ ਕਿਸਮ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ, ਪੀਲਾ ਜਿਹਾ ਰੰਗ ਇਹਦਾ ਪੱਕ ਕੇ ਹੋ ਜਾਂਦਾ ਤੇ ਖਾਣ ਦੇ ਵਿੱਚ ਵਧੀਆ, ਜੂਸ ਦੇ ਮੰਤਵ ਲਈ ਵੀ ਇਹਨੂੰ ਵਰਤਿਆ ਜਾ ਸਕਦਾ ਹੈਗਾ। ਦੂਸਰਾ ਜਿਹੜਾ ਤੁਸੀਂ ਅੱਗੇ ਅਕਤੂਬਰ ਦੇ ਵਿੱਚ ਪੱਕਣ ਵਾਲੀ ਕਿਸਮ ਹੈਗੀ ਹੈਗੀ ਉਹ ਹੈਗੀ ਹੈਗੀ ਅਰਲੀ ਗੋਲਡ, ਮਾਲਟਾ ਅਰਲੀ ਗੋਲਡ। ਮਾਲਟੇ ਦੀ ਅਰਲੀ ਗੋਲਡ ਕਿਸਮ ਜਿਹੜੀ ਤੁਸੀਂ ਮੰਨ ਲਓ ਵੀ ਲਾ ਲੈਂਦੇ ਹੋ ਤਾਂ ਤੁਹਾਨੂੰ ਅਕਤੂਬਰ ਦੇ ਵਿੱਚ ਇਹਦਾ ਫਲ ਮਿਲਣਾ ਸ਼ੁਰੂ ਹੋ ਜਾਣਾਗਾ। ਉਸ ਤੋਂ ਬਾਅਦ ਸੰਤਰਾ ਡੇਜ਼ੀ, ਜਿਹੜੀ ਸੰਤਰੇ ਦੀ ਕਿਸਮ ਡੇਜ਼ੀ, ਉਹ ਤੁਸੀਂ ਲਾ ਸਕਦੇ ਹੋਗੇ, ਉਹ ਜਿਹੜੀ ਤੁਹਾਨੂੰ ਨਵੰਬਰ ਦੇ ਵਿੱਚ ਫਲ ਦੇਊਗੀ। ਯਾਨੀ ਕਿ ਸਤੰਬਰ ਦੇ ਵਿੱਚ ਤੁਹਾਨੂੰ ਮਿੱਠੇ ਤੋਂ ਫਲ ਮਿਲੂਗਾ, ਅਕਤੂਬਰ ਦੇ ਵਿੱਚ ਅਰਲੀ ਗੋਲਡ ਤੋਂ ਫਲ ਮਿਲੂਗਾ ਤੇ ਜਿਹੜਾ ਨਵੰਬਰ ਦੇ ਵਿੱਚ ਸੰਤਰੇ ਤੋਂ ਫਲ ਮਿਲੂਗਾ। ਇਸ ਤੋਂ ਇਲਾਵਾ ਮਾਲਟਾ ਬਲੱਡ ਰੈੱਡ ਲਾ ਕੇ ਤੁਸੀਂ ਦਸੰਬਰ ਦੇ ਵਿੱਚ ਫਲ ਲੈ ਸਕਦੇ ਹੋਗੇ ਤੇ ਜਿਹੜਾ ਚਕੋਤਰਾ ਗਾ ਉਹ ਵੀ ਜਿਹੜਾ ਨਵੰਬਰ ਦੇ ਵਿੱਚ ਹੀ ਪੱਕ ਜਾਂਦਾ, ਰੈੱਡ ਪਲੱਸ ਉਹਦੀ ਜਿਹੜੀ ਤੁਸੀਂ ਕਿਸਮ ਲਾ ਸਕਦੇ ਹੋਗੇ। ਤੇ ਜਨਵਰੀ ਦੇ ਵਿੱਚ ਫਲ ਲੈਣ ਲਈ ਤੁਸੀਂ ਕਿੰਨੂ ਜਿਹੜਾ ਲਾ ਸਕਦੇ ਹੋ। ਕਿੰਨੂ ਦੀ R L variety, P A U number one variety, ਇਹ ਦੋ ਤਿੰਨ ਵੈਰਾਈਟੀਆਂ ਕਿੰਨੂ ਦੀਆਂ ਵਧੀਆ ਜਿਹੜੀਆਂ ਤੁਸੀਂ ਲਾ ਕੇ ਜਨਵਰੀ ਦੇ ਵਿੱਚ ਫਲ ਲੈ ਸਕਦੇ ਹੋਗੇ। ਤੇ ਮਾਲਟਾ ਬਲਾਂਸ਼ੀਆ, ਮਾਲਟਾ ਬਲਾਂਸ਼ੀਆ ਵੀ ਇੱਕ ਇੱਦਾਂ ਦੀ ਕਿਸਮ ਹੈਗੀ ਕਿ ਜਿਹਨੂੰ ਲਾ ਕੇ ਤੁਸੀਂ ਲੇਟ ਤੱਕ ਫਲ ਲੈ ਸਕਦੇ ਹੋ, ਫਰਵਰੀ ਮਾਰਚ ਤੱਕ ਤੁਹਾਨੂੰ ਜਿਹੜਾ ਫਲ ਮਿਲਦਾ ਰਹੂਗਾ। ਸੋ ਇਹ ਛੇ ਕਿਸਮਾਂ ਨੇਗੀਆਂ ਜਿਨ੍ਹਾਂ ਨੂੰ ਲਾ ਕੇ ਤੁਸੀਂ ਜਿਹੜਾ ਕਿੰਨੂ ਤੇ ਯਾਨੀ ਕਿ ਸੰਤਰੇ ਤੇ ਮਾਲਟੇ ਦੇ ਫਲ ਨੂੰ ਛੇ ਸੱਤ ਮਹੀਨੇ ਲੈ ਸਕਦੇ ਹੋਗੇ। ਸੰਤਰੇ ਤੇ ਮਾਲਟੇ ਦੇ ਵਿੱਚ ਅੰਤਰ ਦੀ ਗੱਲ ਕਰ ਲਈਏ ਤਾਂ ਇਹਨਾਂ ਦੇ ਵਿੱਚ ਜਿਹੜਾ ਬਹੁਤ ਥੋੜ੍ਹਾ ਅੰਤਰ ਦੋਨਾਂ ਨਸਲਾਂ ਦੇ ਵਿੱਚ ਹੁੰਦਾ ਗਾ। ਜਿਹੜਾ ਸੰਤਰਾ ਹੁੰਦਾ ਗਾ ਉਹਦੀ ਜਿਹੜੀ ਸਾਈਜ਼ ਹੁੰਦਾ ਗਾ ਉਹ ਛੋਟਾ ਹੁੰਦਾ ਗਾ। ਜਿਹੜੀ ਕਿੰਨੂ ਆ ਇਹ ਵੀ ਸੰਤਰੇ ਦੀ ਹੀ ਵੈਰਾਈਟੀ ਆ, ਡੇਜ਼ੀ ਵੀ ਸੰਤਰੇ ਦੀ ਵੈਰਾਈਟੀ ਆ, ਇੱਕ ਡਬਲਯੂ ਮਾਰਕੀਟ ਸੰਤਰੇ ਦੀ ਵੈਰਾਈਟੀ ਆ ਜਿਹੜੀ ਕਿ ਜਨਵਰੀ ਫਰਵਰੀ ਦੇ ਵਿੱਚ ਪੱਕਦੀ ਹੈਗੀ। ਸੋ ਇਹ ਸੰਤਰੇ ਦਾ ਆਕਾਰ ਛੋਟਾ ਹੁੰਦਾ ਤੇ ਇਹਦਾ ਟੇਸਟ ਜਿਹੜਾ ਥੋੜ੍ਹਾ ਜਿਹਾ ਖੱਟੇਪਣ ਦੇ ਵਿੱਚ ਹੁੰਦਾ ਹੈਗਾ ਤੇ ਬਾਕੀ ਪੱਕਣ ਦੇ ਸਮੇਂ ਦੇ ਵਿੱਚ ਇਹਨਾਂ ਦਾ ਅੰਤਰ ਹੁੰਦਾ ਹੈਗਾ। ਦੂਜੇ ਪਾਸੇ ਜੇ ਮਾਲਟੇ ਦੀ ਗੱਲ ਕਰੀਏ ਤਾਂ ਮਾਲਟੇ ਦਾ ਜਿਹੜਾ ਆਕਾਰ ਆ ਉਹ ਸੰਤਰੇ ਨਾਲੋਂ ਵੱਡਾ ਹੁੰਦਾ ਹੈਗਾ ਸਾਈਜ਼, ਤੇ ਜਿਹੜਾ ਖਾਣ ਦੇ ਵਿੱਚ ਮਿੱਠਾਪਣ ਹੁੰਦਾ ਉਹਦੇ ਵਿੱਚ, ਤੇ ਜਿਹੜਾ ਪੱਕਣ ਦਾ ਉਹੀ ਜਿਵੇਂ ਇਹਦਾ ਸਮੇਂ ਦਾ ਫਰਕ ਆ, ਉਹਦਾ ਵੀ ਜਿਹੜਾ ਸਮੇਂ ਦਾ ਇਹਦੇ ਨਾਲੋਂ ਥੋੜ੍ਹਾ ਬਹੁਤਾ ਫਰਕ ਪੈ ਗਿਆ, ਪਰ ਲੰਬਾ ਸਮਾਂ ਜਿਹੜਾ ਮਾਲਟਾ ਤੇ ਸੰਤਰੇ ਦਾ ਫਲ ਲੈ ਸਕਦੇ ਹੈਗੇ। ਸੋ ਇੱਥੇ ਇੱਕ ਗੱਲ ਹੋਰ ਕਰ ਲਈਏ ਕਿ ਮਾਲਟਾ ਤੇ ਸੰਤਰਾ ਜੇ ਗੱਲ ਕਰੀਏ ਕਿ ਦੋਨਾਂ ਦੇ ਵਿੱਚ ਹੀ ਵਿਟਾਮਿਨ ਸੀ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ।
ਵਿਟਾਮਿਨ ਏ ਤੇ ਬੀ ਵੀ ਇਹਨਾਂ ਦੇ ਵਿੱਚੋਂ ਪਾਇਆ ਜਾਂਦਾ, ਪ੍ਰੋਟੀਨਸ ਇਹਨਾਂ ਦੇ ਵਿੱਚ ਹੁੰਦੇ ਹੈਗੇ। ਇਸ ਤੋਂ ਇਲਾਵਾ ਫਾਸਫੋਰਸ, ਕੈਲਸ਼ੀਅਮ ਤੇ ਆਇਰਨ, ਇਹ ਤੱਤ ਜਿਹੜੇ ਇਹਨਾਂ ਦੋਨਾਂ ਫਲਾਂ ਦੇ ਵਿੱਚੋਂ ਆਪਾਂ ਨੂੰ ਮਿਲ ਜਾਂਦੇ ਨੇਗੇ। ਸੋ ਆਪਾਂ ਇਹਨਾਂ ਤੱਤਾਂ ਦੀ ਜਿਹੜੀ ਪੂਰਤੀ ਕਰਨ ਲਈ ਛੇ ਸੱਤ ਮਹੀਨੇ ਫਲ ਲੈਣ ਲਈ ਇਹ ਸਾਰੇ ਬੂਟੇ ਜਿਹੜੇ ਲਾ ਕੇ ਘਰੇਲੂ ਬਗੀਚੀ ਦੇ ਵਿੱਚ ਤੇ ਆਪਣਾ ਇਹ ਫਲ ਲੈ ਸਕਦੇ ਹਾਂ। ਇੱਕ ਜਿਹੜੀ ਜ਼ਰੂਰੀ ਗੱਲ ਇਹ ਆ ਕਿ ਮੰਨ ਲਓ ਵੀ ਆਪਾਂ ਗੱਲ ਕਰਦੇ ਕਿ ਇਹਨਾਂ ਦੀ ਸਪੇਸਿੰਗ ਦੀ, ਇਹਨਾਂ ਦੇ ਕਿੰਨੀ ਦੂਰੀ 'ਤੇ ਤੁਸੀਂ ਲਾ ਸਕਦੇ ਹੋ। ਜੇਕਰ ਤੁਹਾਡੇ ਕੋਲ ਬਗੀਚੀ ਦੇ ਵਿੱਚ ਥਾਂ ਖੁੱਲ੍ਹਾ ਗਾ, ਫਿਰ ਤਾਂ ਜਿਹੜਾ ਇਹ ਵੀਹ ਵੀਹ ਫੁੱਟ 'ਤੇ ਬੂਟੇ ਲੱਗਣੇ ਹੈਗੇ। ਬੂਟੇ ਤੋਂ ਬੂਟੇ ਦਾ ਫਾਸਲਾ ਹੀ ਵੀਹ ਫੁੱਟ ਹੋਊਗਾ ਅਤੇ ਲਾਈਨ ਤੋਂ ਲਾਈਨ ਦਾ ਫਾਸਲਾ ਹੀ ਵੀਹ ਫੁੱਟ ਹੋਊਗਾ। ਇਹ ਜਿਹੜਾ ਕਿੰਨੂ ਦਾ ਇੱਕ ਸਟੈਂਡਰਡ ਫਾਸਲਾ ਹੁੰਦਾ, ਜਿਹੜਾ ਕਿ ਕਿੰਨੂ ਨਿੰਬੂ ਜਾਤੀ ਦੇ ਬੂਟੇ ਹੈਗੇ, ਇਹਦੇ 'ਚ ਵੱਡੇ ਬੂਟੇ ਆ ਜਿਹੜੇ ਮਾਲਟਾ ਅਤੇ ਸੰਤਰਾ ਅਤੇ ਚਕੋਤਰਾ ਅਤੇ ਨਾਲ ਹੀ ਇਹਦੇ ਮਿੱਠਾ ਮੌਸੰਮੀ, ਇਹ ਸਾਰਿਆਂ ਲਈ ਵੀਹ ਫੁੱਟ ਜਿਹੜੀ ਜਗ੍ਹਾ ਹੁੰਦੀ ਹੈ ਤੁਸੀਂ ਛੱਡਣੀ ਹੈਗੀ, ਵੀਹ ਬਾਈ ਵੀਹ 'ਤੇ ਇਹ ਲੱਗਣੇ ਹੈਗੇ। ਅਤੇ ਇਸ ਤੋਂ ਬਿਨਾਂ ਜੇਕਰ ਤੁਹਾਡੇ ਕੋਲ ਜਗ੍ਹਾ ਦੀ ਸਮੱਸਿਆ ਹੈਗੀ ਤਾਂ ਇਹਨਾਂ ਬੂਟਿਆਂ ਨੂੰ ਤੁਸੀਂ ਦਸ ਬਾਰਾਂ ਫੁੱਟ 'ਤੇ ਲਾ ਸਕਦੇ ਹੋਗੇ ਅਤੇ ਕਟਿੰਗ ਕਰਕੇ ਇਹਨਾਂ ਦੇ ਸਾਈਜ਼ ਹੀ ਛੋਟੇ ਰੱਖ ਸਕਦੇ ਹੋਗੇ। ਪਰ ਇੱਥੇ ਕਟਿੰਗ ਕਰਨੀ ਜ਼ਰੂਰੀ ਤਾਂ ਹੋ ਜਾਂਦੀ ਹੈ, ਜੇਕਰ ਆਪਾਂ ਬੂਟੇ ਦੀ ਕਟਿੰਗ ਨਹੀਂ ਕਰਾਂਗੇ ਤਾਂ ਬੂਟੇ ਇੱਕ ਦੂਜੇ ਦੇ ਉੱਪਰ ਛਾਂ ਪਾਉਣ ਲੱਗ ਜਾਂਦੇ ਅਤੇ ਸਹੀ ਫਲ ਜਿਹੜਾ ਉਹਨਾਂ ਤੋਂ ਆਪਾਂ ਨੂੰ ਨਹੀਂ ਮਿਲਦਾ ਗਾ। ਇੱਕ ਗੱਲ ਹੋਰ ਇੱਥੇ ਜ਼ਿਕਰਯੋਗ ਹੈਗੀ ਹੈ ਕਿ ਜਿਹੜਾ ਇਹਨਾਂ ਕਿਸਮਾਂ ਨੂੰ ਪੀ ਐਚ ਥੋੜ੍ਹੀ ਬਹੁਤੀ ਅਲੱਗ-ਅਲੱਗ ਚਾਹੀਦੀ ਹੁੰਦੀ ਆ, ਉਹ ਥੋੜ੍ਹਾ ਵੱਖਰਾ ਵਿਸ਼ਾ ਹੈਗਾ, ਉਹਦੇ ਬਾਰੇ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ। ਪਰ ਨੋਰਮਲ ਜਿਹੜੀਆਂ ਜ਼ਮੀਨਾਂ ਬਹਿਕ ਜ਼ਮੀਨਾਂ ਨੇਗੀਆਂ, ਉੱਥੇ ਸਾਰੀਆਂ ਕਿਸਮਾਂ ਚੰਗੀ ਤਰ੍ਹਾਂ ਹੋ ਜਾਂਦੀਆਂ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਕਿਸਮਾਂ ਨੇਗੀਆਂ। ਦੋ ਕਿਸਮਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਦੋ ਹਜ਼ਾਰ ਪੱਚੀ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਨਵੀਆਂ ਦਿੱਤੀਆਂ ਨੇ, ਜਿਹਦੇ 'ਚ ਚਕੋਤਰੇ ਦੀ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਕਿਸਮ ਆਈ ਆ, ਫਲੇਮ ਕਿਸਮ ਹੈਗੀ, ਅਤੇ ਇਸ ਤੋਂ ਬਿਨਾਂ ਮਾਲਟੇ ਦੀ ਇੱਕ ਬੈਨੀਗੇਲੀਆ ਕਿਸਮ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਯੂਨੀਵਰਸਿਟੀ ਨੇ ਦਿੱਤੀ ਹੈ, ਉਹਨਾਂ ਬਾਰੇ ਵੀ ਇੱਕ ਵੱਖਰੀ ਵੀਡੀਓ ਲੈ ਕੇ ਆਵਾਂਗੇ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।